ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸੋ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਅੱਜ ਦੀ ਆਪਾਂ ਗੱਲ ਜਿਹੜੀ ਕਰਨ ਜਾ ਰਹੇ ਹਾਂ, deep matharu ਬਾਰੇ ਗੱਲ ਕਰਨ ਜਾ ਰਹੇ ਹਾਂ, ਪਲੱਸ ਉਹਦੀ ਵਾਈਫ ਸੰਦੀਪ ਬਾਰੇ ਗੱਲ ਕਰਨ ਜਾ ਰਹੇ ਹਾਂ। ਤਾਂ ਦੇਖੋ, ਇਹ ਜਿਹੜੇ ਵਲੌਗਰ ਹੁੰਦੇ ਨੇ ਨਾ, ਇਹ ਹਟਦੇ ਨਹੀਂ, ਕੋਈ ਵੀ ਮੌਕਾ ਨਹੀਂ ਛੱਡਦੇ ਸਟੰਟਬਾਜ਼ੀਆਂ ਖੇਡਣ ਦੀਆਂ ਜਾਂ ਕੰਟਰੋਵਰਸੀ ਦੇ ਵਿੱਚ ਆਉਣ ਦੀਆਂ, ਕੋਈ ਮੌਕਾ ਨਹੀਂ ਛੱਡਦੇ। ਕਿਉਂਕਿ ਇਹਨਾਂ ਨੂੰ ਇਹ ਹੁੰਦਾ ਵੀ ਜਿਹੜੇ ਆਪਾਂ ਆਮ ਲੋਕ ਆ ਨਾ, ਆਪਾਂ ਹੈਗੇ ਬੇਵਕੂਫ, ਇਹਨਾਂ ਨੇ ਜਿੱਦਾਂ ਆਪਾਂ ਨੂੰ ਬੇਵਕੂਫ ਬਣਾਤਾ, ਆਪਾਂ ਉੱਦਾਂ ਹੀ ਬਣ ਜਾਣਾ, ਠੀਕ ਹੈ। ਤੇ ਆਪਾਂ ਕਿਤੇ ਨਾ ਕਿਤੇ ਆਪਾਂ ਇਹਨਾਂ ਦੀ ਹਰ ਗੱਲ ਤੇ ਯਕੀਨ ਕਰਦੇ ਹਾਂ। ਬਾਕੀ ਜਿਹੜੇ ਇਹਨਾਂ ਦੇ ਫੈਨ ਨੇ ਹਨਾ, ਉਹ ਇਹਨਾਂ ਨੂੰ ਆਪਣਾ ਇਨਫਲੂਐਂਸਰ ਸਮਝਦੇ ਨੇ ਜਾਂ ਹਨਾ ਰੋਲ ਮਾਡਲ ਸਮਝਦੇ ਨੇ, ਜੋ ਵੀ ਕਹਿ ਲਓ। ਤੇ ਲੋਕ ਸੋਚਦੇ ਨਾ ਵੀ ਇਹਨਾਂ ਦੀ ਜ਼ਿੰਦਗੀ ਜਿਹੜੀ ਹੈਗੀ ਆ ਉਹਨਾਂ ਵਾਂਗੂ ਅਸੀਂ ਜਿਊਂਗੇ। ਪਰ ਮੈਂ ਇਹ ਕਹਿਣਾ ਚਾਹੂੰਗੀ ਉਹਨਾਂ ਨੂੰ ਵੀ ਇਹਨਾਂ ਦੀ ਜ਼ਿੰਦਗੀ ਜਿਹੜੀ ਹੈਗੀ ਹੈ ਨਾ, ਉਹਦੀ ਜੇ ਆਪਾਂ ਰੀਸ ਕਰਾਂਗੇ ਤਾਂ ਆਪਣੀ ਜਿਹੜੀ ਆਪਦੀ ਚੰਗੀ ਭਲੀ ਜ਼ਿੰਦਗੀ ਹੈ ਨਾ, ਉਹ ਵੀ ਖਰਾਬ ਹੋ ਜੂਗੀ, ਕਿਉਂਕਿ ਇਹਨਾਂ ਦੇ ਪੱਲੇ ਨਖਰਿਆਂ ਤੋਂ, ਪੱਲੇ ਇਹਨਾਂ ਦੇ ਸ਼ੋਸ਼ੇਬਾਜ਼ੀਆਂ ਤੋਂ ਕੱਖ ਨਹੀਂ ਹੁੰਦਾ। ਜਿਹੜੇ ਆਹ ਸੋ ਕਾਲਡ ਵਲੌਗਰਸ ਹੁੰਦੇ ਨੇ, ਦਿਖਾਵੇ ਵਾਲੇ ਵਲੌਗਰਸ, ਵਲੌਗਰਸ ਚੰਗੇ ਵੀ ਪਏ ਨੇ ਕਈ, ਠੀਕ ਹੈ। ਤੇ ਹੁਣ ਦੇਖੋ, ਫਿਰ ਇਹ ਆ ਕੇ ਸਫਾਈਆਂ ਦਿੰਦੇ ਨੇ ਵੀ ਹਾਂ, ਸਾਡੇ ਵਿੱਚ ਇੱਦਾਂ ਦਾ ਕੁਝ ਨਹੀਂ ਹੋਇਆ, ਸਾਡਾ ਕੋਈ ਡਾਈਵੋਰਸ ਨਹੀਂ ਹੋ ਰਿਹਾ, ਤੁਸੀਂ ਸਾਡੇ ਉੱਪਰ ਮਤਲਬ ਕਿ ਐਵੇਂ ਕਰ ਰਹੇ ਹੋ, ਇਲਜ਼ਾਮ ਲਾ ਰਹੇ ਹੋ, ਇਹ ਕਰ ਰਹੇ ਹੋ, ਉਹ ਕਰ ਰਹੇ ਹੋ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਕੰਟੀਨਿਊ ਕਰ ਦਿੰਦੇ ਨੇ ਆਪਾਂ ਲੋਕਾਂ ਨੂੰ ਬੋਲਣਾ। ਤਾਂ ਹੁਣ ਤੁਸੀਂ ਦੇਖੋ ਵੀ ਇਹਨਾਂ ਨੇ ਜਿਹੜਾ ਹੈਗਾ ਹੁਣ ਉਹ ਵੀ ਸੰਦੀਪ ਵੀ ਆਪਣੇ ਪੇਕੇ ਘਰ ਚਲੀ ਗਈ ਹੈ। ਪੇਕੇ ਘਰ ਜਾਣ ਤੋਂ ਬਾਅਦ ਕੁਝ ਦਿਨ ਤੱਕ ਜਿਹੜਾ ਸੀਗਾ ਸਭ ਕੁਝ ਮਿਊਟ ਸੀ ਉਹਦੇ ਵੱਲੋਂ, ਉਹਨੇ ਕੁਝ ਵੀ ਇੱਦਾਂ ਦਾ ਨਾ ਤਾਂ ਮਤਲਬ ਸੋਸ਼ਲ ਮੀਡੀਆ ਤੇ ਦੱਸਿਆ, ਨਾ ਕੁਝ ਕੀਤਾ, ਠੀਕ ਹੈ। ਤਾਂ ਹੋ ਸਕਦਾ ਵੀ ਕਈ ਮੈਕੂ ਢਿੱਲੋਂ ਤੇ ਅਨਮੋਲ ਤੇ ਵੀਡੀਓਜ਼ ਆਈਆਂ ਨੇ ਵੀ ਉਹ ਜਿਹੜਾ ਹੈਗਾ ਗਾ ਅਨਮੋਲ, ਉਹਨੇ ਅਲੱਗ ਚੈਨਲ ਬਣਾ ਲਿਆ, ਹੋ ਸਕਦਾ ਵੀ ਉਹਨੂੰ ਆਏਂ ਹੋਣਾ ਵੀ ਸਾਡੀ ਦੋ ਚੈਨਲਾਂ ਦੀ ਕਮਾਈ ਚੱਲ ਪਏ, ਤਾਂ ਇੱਦਾਂ ਕਰ ਰਿਹਾ। ਤਾਂ ਇਹਨਾਂ ਦੇ ਦਿਮਾਗ 'ਚ ਵੀ ਜਿਹੜਾ ਹੈਗਾ ਉੱਥੋਂ ਇੱਕ ਆਈਡੀਆ ਆ ਗਿਆ, ਤਾਂ ਹੋ ਸਕਦਾ ਵੀ ਇਹ ਉਹੀ ਕਰ ਰਹੇ ਨੇ। ਤੇ ਕਿਤੇ ਨਾ ਕਿਤੇ ਲੋਕ ਇਹ ਅੰਦਾਜ਼ੇ ਲਾ ਰਹੇ ਨੇ ਵੀ ਸੰਦੀਪ ਉੱਥੇ ਚਲੀ ਗਈ, ਇਹਦਾ ਰੀਜ਼ਨ ਲੜਾਈ ਆ, ਉਹਨਾਂ ਦੇ ਆਪਸ ਦੇ ਵਿੱਚ ਲੜਾਈ ਹੋ ਚੁੱਕੀ ਆ, ਉਹ ਡਾਈਵੋਰਸ ਲੈ ਰਹੇ ਨੇ। ਤਾਂ ਹੁਣ ਇਹਦੇ ਵਿੱਚ ਕਿੱਥੋਂ ਤੱਕ ਸੱਚ ਆ, ਇਹ ਦੇਖੀ ਰੱਬ ਹੀ ਜਾਣਦਾ ਹਨਾ। ਤੇ ਮੈਂ ਸਾਈਡ ਤੇ ਸਕਰੀਨਸ਼ਾਟ ਲਾ ਦਿੰਨੀ ਆ। ਤਾਂ ਸੰਦੀਪ ਨੇ ਆਪਣਾ ਉਹ ਜਿਹੜਾ ਹੈਗਾ ਅਲੱਗ ਤੋਂ ਇੱਕ ਚੈਨਲ ਬਣਾ ਲਿਆ ਆਪਣੇ ਪੇਕੇ ਘਰ ਜਾ ਕੇ, ਤੇ ਪਹਿਲੇ ਵਲੌਗ ਉਹਨੇ ਸਾਫ਼-ਸਾਫ਼ ਉੱਪਰ ਮੈਂਸ਼ਨ ਕੀਤਾ ਕਿ ਇਹ ਸਿਰਫ ਮੇਰਾ ਚੈਨਲ ਹੈ। ਤੇ ਫਸਟ ਵਲੌਗ ਹੀ ਜਿਹੜਾ ਹੈਗਾ ਉਹਦਾ ਉਹ ਪੂਰਾ ਵਧੀਆ ਚੱਲਿਆ ਹਨਾ। ਤੇ ਜਿਹੜਾ ਹੈਗਾ ਹੁਣ ਚੰਗਾ ਟਾਈਮ ਆ, ਕਿਉਂਕਿ ਲੋਕ ਜਿਹੜੇ ਹੈਗੇ ਜਾਣਨਾ ਚਾਹੁੰਦੇ ਨੇ ਵੀ ਉਹ ਉਹਦੇ ਨਾਲੋਂ ਅਲੱਗ ਹੋ ਗਈ ਆ, ਉਹਦੇ ਨਾਲ ਡਾਈਵੋਰਸ ਲੈ ਰਹੀ ਹੈ ਜਾਂ ਕੀ ਹੈ ਜਾਂ ਕੀ ਨਹੀਂ ਹਨਾ। ਤਾਂ ਇਸ ਕਰਕੇ ਜਿਹੜਾ ਲੋਕ ਆ ਜ਼ਿਆਦਾ ਉਸ ਚੈਨਲ ਦੇ ਉੱਪਰ, ਉਹਦੇ ਚੈਨਲ ਦੇ ਉੱਪਰ ਅਟਰੈਕਟ ਹੋਣਗੇ। ਤਾਂ ਉਹਦਾ ਚੈਨਲ ਜਿਹੜਾ ਹੈਗਾ ਆਰਾਮ ਨਾਲ ਮੈਨੂੰ ਲੱਗਦਾ ਵੀ ਵਿਦਇਨ ਅ ਡੇ ਇੱਕ ਵਲੌਗ ਦੇ ਨਾਲ ਹੀ ਉਹਦਾ ਚੈਨਲ ਮੋਨੇਟਾਈਜ਼ ਦੀ ਹੋ ਹੀ ਚੁੱਕਿਆ ਹੋਣਾ ਆਲਮੋਸਟ, ਠੀਕ ਹੈ। ਉਹਨੇ ਜਿਹੜਾ ਹੈਗਾ ਕ੍ਰਾਈਟੇਰੀਆ ਹੁੰਦਾ ਉਹ ਕੰਪਲੀਟ ਕਰ ਦਿੱਤਾ ਗਾ। ਤਾਂ ਇਹ ਜਿਹੜੇ ਹੈਗੇ ਆ ਸਟੰਟ ਖੇਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹੋਰ ਕੁਛ ਨਹੀਂ। ਆਮ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹੋਰ ਕੁਛ ਨਹੀਂ। ਬਾਕੀ ਜੀ ਕਮਲ ਦੀ ਗੱਲ ਮੈਂ ਕਰਨਾ ਚਾਹੂੰਗੀ। ਕਮਲ ਆਪਾਂ ਸਾਰਿਆਂ ਨੇ ਜਿਹੜਾ ਹੈਗਾ ਉਹਨੂੰ ਵੇਖਿਆ ਸੀਗਾ। ਕਮਲ ਭਾਬੀ ਦੇ ਨਾਮ ਤੇ, ਕਮਲ ਕੌਰ ਭਾਬੀ ਦੇ ਨਾਮ ਤੇ ਇੰਸਟਾਗ੍ਰਾਮ ਤੇ ਕਾਫੀ ਜ਼ਿਆਦਾ ਫੇਮਸ ਸੀ। ਤਾਂ ਬੀਤੇ ਦਿਨ ਜਿਹੜਾ ਹੈਗਾ ਉਹ ਲੁਧਿਆਣੇ ਤੋਂ ਬਠਿੰਡਾ ਆਈ ਸੀਗੀ, ਘਰ ਇਹ ਦੱਸ ਕੇ ਆਈ ਸੀ ਕਿ ਮੈਂ ਪ੍ਰਮੋਸ਼ਨ ਲਈ ਚੱਲੀ ਹਾਂ, ਬਟ ਉਹਦੇ ਨਾਲ ਇੱਕ ਹਾਦਸਾ ਹੋਇਆ, ਉਸ ਨੂੰ ਕਿਸੇ ਨੇ ਮਤਲਬ ਕਿ ਖਤਮ ਕਰ ਦਿੱਤਾ ਤੇ ਉਸ ਤੋਂ ਬਾਅਦ ਉਸੇ ਦੀ ਹੀ ਕਾਰ ਦੇ ਵਿੱਚ ਪਿਛਲੀ ਸੀਟ ਦੇ ਉੱਪਰ ਉਹਦੀ ਡੈੱਡ ਬੋਡੀ ਰੱਖ ਦਿੱਤੀ, ਜਿਹੜੀ ਕਿ ਭੁੱਚੋ ਆਦੇਸ਼ ਪਾਰਕਿੰਗ ਦੇ ਵਿੱਚ, ਉਹਦੇ ਸਾਹਮਣੇ ਉੱਥੇ ਪਾਰਕਿੰਗ ਦੇ ਵਿੱਚ ਪਾਈ ਗਈ ਸੀ ਤੇ 2 ਤੋਂ 3 ਦਿਨ ਬਾਅਦ ਪਤਾ ਲੱਗਿਆ, ਤਕਰੀਬਨ 9 ਤਰੀਕ ਨੂੰ ਉੱਥੋਂ ਨਿਕਲੀ ਸੀ। ਤਾਂ ਸੁਣਨ 'ਚ ਇਹ ਵੀ ਆ ਰਿਹਾ ਹੈਗਾ ਕਿ ਰੀਜ਼ਨ ਇਹ ਹੋ ਸਕਦਾ ਕਿਉਂਕਿ ਉਹ ਅਸ਼ਲੀਲ ਵੀਡੀਓਜ਼ ਪਾਉਂਦੀ ਸੀ, ਠੀਕ ਹੈ, ਗੰਦ ਬੋਲਦੀ ਸੀ, ਬਕਵਾਸ ਕਰਦੀ ਸੀ ਫਾਲਤੂ ਦੀ। ਤਾਂ ਦੇਖੋ, ਕਿਤੇ ਨਾ ਕਿਤੇ ਇਹ ਚੀਜ਼ਾਂ ਕਿਸੇ ਨਾ ਕਿਸੇ ਨੂੰ ਜਿਹੜਾ ਹੈਗਾ ਦਿਮਾਗ ਦੇ ਵਿੱਚ ਲੱਗ ਹੀ ਜਾਂਦੀਆਂ ਨੇ, ਤਾਂ ਉਹਦੇ ਨਤੀਜੇ ਕੀ ਨਿਕਲਦੇ ਨੇ ਇਹ ਤੁਸੀਂ ਦੇਖ ਹੀ ਸਕਦੇ ਹੋ, ਕਿਉਂਕਿ ਉਹਨੂੰ ਇਹਨਾਂ ਚੀਜ਼ਾਂ ਦੀ ਖਾਤਰ ਬਹੁਤ ਵਾਰ ਧਮਕੀ ਵੀ ਮਿਲੀ ਸੀ ਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਬੰਦ ਕਰ ਦੇਵੇ।
ਕਿ ਮੈਂ ਉੱਥੇ ਜਾ, ਮੇਰੀ ਜਾਣ ਪਹਿਚਾਣ ਆ, ਮੈਂ ਉੱਥੇ ਗੱਡੀ ਰਿਪੇਅਰ ਕਰਾਉਣੀ ਆ। ਹਾਂਜੀ। ਮੇਰਾ ਉਹ ਘਰ ਦਾ ਮੈਂਬਰ ਬਹੁਤ ਅੱਛਾ ਸੀ, ਕਿਉਂਕਿ ਅਸੀਂ ਉਹਨਾਂ ਦੇ ਥਰੂ ਅਸੀਂ ਘਰ ਸਾਡਾ ਚੱਲਦਾ ਸੀ। ਉਹਨਾਂ ਦੇ ਉੱਤੇ ਅਸੀਂ ਹੈਗੇ ਸੀ ਕਿ ਇਹੀ ਸਾਨੂੰ ਪਾਲ ਰਹੇ ਆ। ਸਰ, ਸਾਨੂੰ ਤਾਂ ਫੋਨ ਆਇਆ ਤਾਂ ਪਤਾ ਲੱਗਿਆ ਹੈ ਕਿ ਇਸ ਤਰ੍ਹਾਂ ਇਸ ਤਰ੍ਹਾਂ ਵਾਰਦਾਤ ਹੋ ਗਈ ਆ।
ਅੱਛਾ ਜੀ।
ਤੇ ਹੋਰ ਸਾਨੂੰ ਕੁਝ ਨਹੀਂ ਪਤਾ ਇਸ ਚੀਜ਼ ਬਾਰੇ।
ਅੱਛਾ, ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਸੀਗੇ?
ਬਹੁਤ ਹੀ ਜ਼ਿਆਦਾ ਰਹਿੰਦੇ ਸੀ।
ਤਾਂ ਜਿਹੜੀ ਮਤਲਬ ਕਿ ਲੋਕ ਨੇ ਹਨਾ, ਕਿਤੇ ਨਾ ਕਿਤੇ ਉਹਨਾਂ ਨੂੰ ਇਹ ਚੀਜ਼ਾਂ ਬੁਰੀਆਂ ਲੱਗਦੀਆਂ ਨੇ। ਸੋ ਜੇ ਲੋਕ ਮਾੜੀਆਂ ਚੀਜ਼ਾਂ ਦੇਖਣਾ ਪਸੰਦ ਕਰਦੇ ਨੇ ਤਾਂ ਚੰਗੀਆਂ ਚੀਜ਼ਾਂ ਵੀ ਦੇਖਣੀਆਂ ਪਸੰਦ ਕਰਦੇ ਨੇ। ਸੋ ਜਿਹੜੇ ਲੋਕ ਚੰਗੀਆਂ ਚੀਜ਼ਾਂ ਦੇਖਣੀਆਂ ਪਸੰਦ ਕਰਦੇ ਨੇ, ਉਹਨਾਂ ਨੂੰ ਪਤਾ ਕਿ ਸਾਡੇ ਪਰਿਵਾਰ ਦੇ ਉੱਪਰ ਕਿਹੜੀਆਂ ਗੱਲਾਂ ਦਾ ਕਿੱਦਾਂ ਦਾ ਅਸਰ ਪਊਗਾ। ਸੋ ਜਿਹੜੇ ਜਿਹੜੇ ਅਸ਼ਲੀਲਤਾ ਨੂੰ ਪ੍ਰਮੋਟ ਕਰਦੇ ਨੇ ਜਾਂ ਅਸ਼ਲੀਲ ਵੀਡੀਓਜ਼ ਪਾਉਂਦੇ ਨੇ ਜਾਂ ਗਲਤ ਚੀਜ਼ਾਂ, ਸਲੈਂਗ ਲੈਂਗੁਏਜ ਯੂਜ਼ ਕਰਦੇ ਨੇ, ਉਹ ਚੀਜ਼ਾਂ ਨੂੰ ਖਤਮ ਕਰ ਦਿਓ ਜਾਂ ਰੋਕ ਦਿਓ, ਅਦਰਵਾਈਜ਼ ਜਿਹੜੇ ਨਤੀਜੇ ਹੁੰਦੇ ਨੇ ਉਹ ਬਹੁਤ ਜ਼ਿਆਦਾ ਗਲਤ ਹੁੰਦੇ ਨੇ। ਸੋ ਕਰਦੇ ਹਾਂ ਜੀ ਇੱਥੇ ਹੀ ਅੱਜ ਦੀ ਵੀਡੀਓ ਨੂੰ ਸਮਾਪਤ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Thank you ਜੀ।